ਬੀਬੀਐਮਬੀ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਤੇ ਉੱਥੇ ਹੀ ਜੋ ਫੈਸਲਾ ਲਿਆ ਗਿਆ ਹੈ ਪੰਜਾਬ ਦੇ ਪਾਣੀ ਨੂੰ ਲੈ ਕੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਦੇ ਉੱਤੇ ਹੁਣ ਖਰੇ ਉਤਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਪਾਣੀ ਨੂੰ ਲੈ ਕੇ ਦੇ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦਾ ਪਾਣੀ ਕਿਸੇ ਨੂੰ ਵੀ ਨਹੀਂ ਦਵਾਂਗੇ ਤੇ ਉਸ ਦੇ ਲਈ ਅਗਰ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਉਸ ਦੇ ਲਈ ਅਸੀਂ ਤਿਆਰ ਆ। ਤੇ ਜਿਸ ਦੇ ਤਹਿਤ ਐਸਵਾਈਐਲ ਤੇ ਦੂਜੇ ਪਾਸੇ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹੁਣ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਪ੍ਰਤਾਪ ਬਾਜਵਾ ਦੇ ਉੱਤੇ ਵੀ ਪਲਟਵਾਰ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਜਾ ਰਿਹਾ ਤੇ ਜਿਸ ਦੇ ਤਹਿਤ ਕਾਂਗਰਸ ਪਾਰਟੀ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਤਹਿਤ ਹੁਣ ਪਾਣੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਸਟੈਂਡ ਉਹਨਾਂ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਪਾਣੀਆਂ ਦੇ ਰਾਖੇ ਆ ਤੇ ਜੇਕਰ ਸਾਨੂੰ ਉਸ ਦੇ ਲਈ ਕੁਝ ਵੀ ਕਰਨਾ ਪਿਆ ਤਾਂ ਅਸੀਂ ਜ਼ਰੂਰ ਕਰਾਂਗੇ ਤੇ ਉੱਥੇ ਹੀ ਅਸੀਂ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਜਿਹੜੀ ਕਿ ਬਾਹਰ ਨਹੀਂ ਜਾਣ ਦੇਵਾਂਗੇ। ਹੋਰ ਕੀ ਕਹਿਣਾ ਸੈਸ਼ਨ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਪੀਕਰ ਸਾਹਿਬ ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ, ਇਹ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ, ਠੀਕ ਹੈ ਨਾ?
ਜੀ ਸਰ। ਜੀ।
ਫੇਰ ਆ ਗਏ। ਇਹ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ। ਉਹ ਅਸੀਂ ਤੁਸੀਂ ਕਿਹਾ ਦੋ ਦਿਨ ਵਧਾਓ, ਅਸੀਂ ਦਿਨ ਵਧਾ ਲਏ, ਦਿਨ ਵਧਾ ਲਏ, ਬੋਲਣ ਤਾਂ ਦੇ ਦੋ, ਬੋਲਣ ਤਾਂ ਦੇ ਦੋ। ਉਹ ਜਨਾਬ ਜੀ, ਜਨਾਬ ਜੀ, ਸੱਠ ਸਾਲ ਤੁਹਾਨੂੰ ਹੀ ਸੁਣਿਆ, ਸਾਨੂੰ ਸੁਣ ਲਓ ਹੁਣ। ਸੱਠ ਸਾਲ ਤੁਹਾਨੂੰ ਹੀ ਸੁਣਿਆ, ਬਿਠਾ ਤਾਂ ਲਓ। ਆਹ ਸੀਟ ਤੇ ਸਪਰਿੰਗ ਲੱਗਿਆ, ਐ ਖੜੇ ਹੋ ਜਾਂਦੇ ਉਹਦੀ ਨਾਲ ਹੀ। ਬਹੁਤ ਹੋ ਗਿਆ ਜੀ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ। ਹੈ ਹੈ ਤਿੰਨ ਚਾਰ ਦਿਨ ਚੱਲਣਾ ਹੈ। ਕੀ ਟੈਕਨੀਕਲ ਆ ਗਈ? ਨਹੀਂ, ਮੈਨੂੰ ਇਹ ਦੱਸੋ, ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰਾਈ ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ। ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ।
ਹਾਂ, ਮੈਂ ਤਾਂ ਵਾਰ-ਵਾਰ ਉੱਠਿਆ ਨਹੀਂ, ਮੈਂ ਤਾਂ ਮੈਨੂੰ ਤਾਂ ਜਦੋਂ ਟਾਈਮ ਮਿਲਿਆ, ਸਪੀਕਰ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਉਦੋਂ ਹੀ ਬੋਲ ਰਿਹਾ।
ਅੱਛਾ, ਚਲੋ ਜੀ, ਆਪਾਂ
ਸੋ ਬੀਬੀਐਮਬੀ ਦੀ ਗੱਲ ਚੱਲ ਰਹੀ ਹੈ ਸਰ।
ਜੀ।
ਇਹਨਾਂ ਨੇ, ਮੈਨੂੰ ਪਤਾ ਇਹਨਾਂ ਨੇ, ਇਹ ਨਾਨ ਸੀਰੀਅਸ ਹੈਗੇ ਨੇ, ਇਹਨਾਂ ਨੇ ਕੋਈ ਬੀਬੀਐਮਬੀ ਨਾਲ ਲੈਣ ਦੇਣਾ ਨਹੀਂ। ਸਿੱਧੀ ਜੀ ਗੱਲ ਹੈ, ਨਾ ਸਾਡੇ ਕੋਲੇ ਪਾਣੀ ਹੈਗਾ, ਨਾ ਅਸੀਂ ਦੇਈਏ ਉਹਨਾਂ ਨੂੰ। ਸਾਡਾ ਪਾਣੀ ਅਸੀਂ ਆਪ ਵਰਤਾਂਗੇ, ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ। ਮੈਂ ਫੇਰ ਕਹਿਣਾ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ, ਪਰ ਗੁਆਂਢੀ ਰਾਜ ਤਾਂ ਸਾਡੇ ਦੋਸਤ ਨੇ, ਦੁਸ਼ਮਣ ਨਹੀਂ ਹੈਗੇ। ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ, ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ। ਅਸੀਂ ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ। ਪੰਜਾਬ ਪੁਲਿਸ ਸਕਸ਼ਮ ਹੈ, ਪੰਜਾਬ ਪੁਲਿਸ ਕੈਪੇ।